ਜੀ, ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। Khabran De aar paar ਪ੍ਰੋਗਰਾਮ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਸੋ ਇਸ ਪ੍ਰੋਗਰਾਮ ਦੇ ਵਿੱਚ ਅੱਜ ਖਾਸ ਚਰਚਾ ਕਰਾਂਗੇ ਬਜਟ ਦੇ ਉੱਤੇ। ਜੀ ਹਾਂ, Punjab ਸਰਕਾਰ ਦੇ ਵੱਲੋਂ ਜੋ ਹੈ ਆਪਣਾ ਚੌਥਾ ਬਜਟ ਪੇਸ਼ ਕਰ ਦਿੱਤਾ ਗਿਆ ਹੈ। ਸੋ ਇਸ ਤੇ ਤਮਾਮ ਚਰਚਾ ਕਰਾਂਗੇ ਤੇ ਚਰਚਾ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਸ਼ੇਰਗਿੱਲ ਜੀ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਸੋ ਸ਼ੁਰੂਆਤ ਅਸੀਂ ਕਰਾਂਗੇ ਸਭ ਤੋਂ ਵੱਡੇ ਐਲਾਨਾਂ ਦੇ ਨਾਲ। ਅੱਜ ਦੱਸੇ ਕਿ ਵਿੱਤ ਮੰਤਰੀ Punjab ਦੇ ਹਰਪਾਲ ਸਿੰਘ ਚੀਮਾ ਦੇ ਵੱਲੋਂ ਜੋ ਹੈ ਬਜਟ ਪੇਸ਼ ਕੀਤਾ ਗਿਆ ਤੇ ਬਜਟ ਜੋ ਸੀਗਾ 2.36 ਲੱਖ ਕਰੋੜ ਦਾ ਬਜਟ ਇੱਥੇ Punjab ਸਰਕਾਰ ਨੇ ਰੱਖਿਆ ਹੈ, ਜੋ ਕਿ ਬੀਤੇ 4 ਸਾਲਾਂ ਦੇ ਵਿੱਚ ਇਹ ਸਭ ਤੋਂ ਵੱਧ ਜਿਹੜਾ ਬਜਟ ਹੈ, ਇਸ ਦੇ ਵਿੱਚ ਸਭ ਤੋਂ ਵੱਧ ਫੰਡ ਰੱਖੇ ਗਏ ਨੇ। ਤੋਂ ਵੱਖ-ਵੱਖ ਖੇਤਰਾਂ ਦੇ ਵਿੱਚ ਜਿਹੜੇ ਇਸ ਨੂੰ ਕਿਸ ਤਰੀਕੇ ਦੇ ਨਾਲ ਵੰਡਿਆ ਗਿਆ, ਉਹ ਵੀ ਤਮਾਮ ਚਰਚਾ ਤੁਹਾਡੇ ਤੱਕ ਅਸੀਂ ਜਿਹੜੀ ਜਾਣਕਾਰੀ ਪਹੁੰਚਾਵਾਂਗੇ। ਲੇਕਿਨ ਸਭ ਤੋਂ ਪਹਿਲਾਂ ਕੁਝ ਵੱਡੇ ਐਲਾਨ ਜਿਹੜੇ ਇੱਥੇ Punjab ਸਰਕਾਰ ਨੇ ਇਸ ਬਜਟ ਦੇ ਵਿੱਚ ਕੀਤੇ ਨੇ, ਖਾਸ ਤੌਰ ਤੇ ਸਿਹਤ ਸਹੂਲਤਾਂ ਨੂੰ ਲੈ ਕੇ ਹੋਵੇ ਜਾਂ ਫਿਰ ਹੋਰ ਮੁੱਦਿਆਂ ਨੂੰ ਲੈ ਕੇ ਹੋਵੇ, ਤਾਂ ਉਹ ਸਭ ਤੋਂ ਪਹਿਲਾਂ ਕੁਝ ਪੁਆਇੰਟਸ ਤੁਹਾਡੇ ਨਾਲ ਅਸੀਂ ਸਾਂਝੇ ਕਰ ਦਿੰਦੇ ਹਾਂ ਕਿ ਕਿਹੜੇ ਵੱਡੇ ਐਲਾਨ ਜਿਹੜੇ Punjab ਸਰਕਾਰ ਨੇ ਅੱਜ ਆਪਣੇ ਬਜਟ ਦੇ ਵਿੱਚ ਕੀਤੇ ਨੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਕਿ ਹੁਣ 10 ਲੱਖ ਤੱਕ ਦਾ ਇਲਾਜ ਜੋ ਹੈ ਉਹ ਫ੍ਰੀ ਕਰ ਦਿੱਤਾ ਗਿਆ ਹੈ। ਤਾਂ ਬੀਮਾ ਜਿਹੜਾ ਹੈ ਹੁਣ 10 ਲੱਖ ਤੱਕ ਦਾ ਜਿਹੜਾ ਕਰ ਦਿੱਤਾ ਗਿਆ ਹੈ, ਪਹਿਲਾਂ 5 ਲੱਖ ਤੱਕ ਦਾ ਹੁੰਦਾ ਸੀ। ਸੋ ਇਸ ਦੇ ਵਿੱਚ ਵੱਡੀ ਰਾਹਤ ਜਿਹੜੀ ਹੈ ਆਮ ਲੋਕਾਂ ਨੂੰ ਦਿੱਤੀ ਗਈ ਹੈ। ਉੱਥੇ ਹੀ ਰੰਗਲਾ Punjab ਸਕੀਮ ਦੇ ਲਈ ਜੋ ਹੈ 585 ਕਰੋੜ ਰੁਪਏ ਇੱਥੇ ਜਿਹੜਾ ਹੈ ਫੰਡ ਰੱਖਿਆ ਗਿਆ, ਬਜਟ ਰੱਖਿਆ ਗਿਆ Punjab ਸਰਕਾਰ ਦੇ ਵੱਲੋਂ, ਕਿਉਂਕਿ ਹਮੇਸ਼ਾ ਤੋਂ ਹੀ ਆਪਾਂ ਸੁਣਦੇ ਆਏ ਹਾਂ ਜਦੋਂ ਦੀ ਆਪ ਸਰਕਾਰ ਆਈ ਹੈ Punjab ਦੇ ਵਿੱਚ ਕਿ ਰੰਗਲਾ Punjab ਬਣਾਇਆ ਜਾਏਗਾ। ਸੋ ਇੱਕ ਤਰੀਕੇ ਦੇ ਨਾਲ ਇਹ ਜੋ ਹੈ ਹੁਣ ਸਰਕਾਰ ਨੇ ਇਸ ਨੂੰ ਟੀਚਾ ਆਪਣਾ ਜੋ ਰੱਖਿਆ ਸੀਗਾ ਉਸ ਨੂੰ ਅੱਗੇ ਵਧਾਇਆ ਤੇ ਇਸ ਦੇ ਲਈ ਬਜਟ ਰੱਖਿਆ ਹੈ। ਉੱਥੇ ਹੀ ਸੀਐਮ ਸਟਰੀਟ ਲਾਈਟ ਯੋਜਨਾ ਆਏਗੀ। ਇਸ ਨੂੰ ਲੈ ਕੇ ਆਪਾਂ ਬੜੀਆਂ ਆਪਾਂ ਕਹਿ ਲਈਏ ਕਿ ਸਮੱਸਿਆਵਾਂ ਦੇਖਦੇ ਹਾਂ, ਹਰ ਪਿੰਡ ਦੇ ਵਿੱਚ, ਹਰ Punjab ਦੇ ਸ਼ਹਿਰ ਦੇ ਵਿੱਚ ਕਿਤੇ ਨਾ ਕਿਤੇ ਸਟਰੀਟ ਲਾਈਟਸ ਦੀ ਵੱਡੀ ਜਿਹੜੀ ਹੈ ਦਿੱਕਤ ਦੇਖਣ ਨੂੰ ਮਿਲਦੀ ਹੈ। ਸੋ ਹੁਣ ਇਹ ਸੀਐਮ ਸਟਰੀਟ ਲਾਈਟ ਯੋਜਨਾ ਜਿਹੜੀ ਹੈ Punjab ਸਰਕਾਰ ਲੈ ਕੇ ਆਏਗੀ। ਇੱਥੇ ਨਾਲ ਹੀ ਨਾਲ ਦੱਸਦੇ ਕਿ ਖੇਡਾਂ ਨੂੰ ਲੈ ਕੇ ਜਿਹੜਾ ਹੈ ਬੜਾ ਵੱਡਾ ਇੱਥੇ ਐਲਾਨ ਇਸ ਵਾਰ Punjab ਸਰਕਾਰ ਨੇ ਕੀਤਾ ਹੈ। ਖੇਡਾਂ ਦੇ ਵਿੱਚ ਜੋ ਹੈ 3000 ਇੰਡੋਰ ਸਟੇਡੀਅਮ ਜਿਹੜੇ Punjab ਸਰਕਾਰ ਹੁਣ ਬਣਾਏਗੀ, ਉਸ ਦੇ ਲਈ ਵੀ ਜੋ ਹੈ ਕਰੋੜਾਂ ਦਾ ਬਜਟ ਜੋ ਹੈ ਇਸ ਵਾਰ ਰੱਖਿਆ ਗਿਆ ਹੈ। ਅਗਲੇ ਸਾਲ ਦੱਸੇ ਕਿ Punjab ਦੇ ਵਿੱਚ ਪਹਿਲੀ ਵਾਰ ਹੁਣ ਅਜਿਹਾ ਵੀ ਦੇਖਣ ਨੂੰ ਮਿਲੇਗਾ ਕਿ ਡਰੱਗਸ ਜਿਹੜੀ ਹੈ ਡਰੱਗਸ ਦੀ ਜਨਗਣਨਾ ਹੋਏਗੀ, ਯਾਨੀ ਕਿ ਜਿੰਨੇ ਲੋਕ Punjab ਦੇ ਵਿੱਚ ਨਸ਼ਾ ਲੈਂਦੇ ਨੇ ਉਹਨਾਂ ਦੀ ਗਿਣਤੀ ਕੀਤੀ ਜਾਵੇਗੀ। ਇਸ ਦੇ ਲਈ 150 ਕਰੋੜ ਜਿਹੜਾ ਹੈ ਉਹ ਬਜਟ ਦੇ ਵਿੱਚ ਰੱਖਿਆ ਗਿਆ ਹੈ। ਸੋ ਨਾਲ ਹੀ ਨਾਲ Punjab ਦੀਆਂ ਜੇਲ੍ਹਾਂ ਨੂੰ ਲੈ ਕੇ ਵੀ ਬੜਾ ਫੈਸਲਾ ਜਿਹੜਾ ਲਿਆ ਗਿਆ ਹੈ। AI based CCTV ਕੈਮਰੇ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ ਹੁਣ ਇੰਸਟਾਲ ਕੀਤੇ ਜਾਣਗੇ ਤੇ ਹੋਰ ਵੀ ਕਈ ਵੱਡੇ ਕਦਮ ਜਿਹੜੇ, ਐਲਾਨ ਜਿਹੜੇ ਉਹ ਕੀਤੇ ਗਏ ਨੇ ਇੱਥੇ Punjab ਸਰਕਾਰ ਦੇ ਵੱਲੋਂ, ਵਿੱਤ ਮੰਤਰੀ ਹੋਣਾਂ ਦੇ ਵੱਲੋਂ। ਸੋ ਸ਼ੇਰਗਿੱਲ ਜੀ, ਕਿਵੇਂ ਦੇਖਦੇ ਹੋ? ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਜਿਹੜਾ ਇੱਕ ਵੱਡਾ ਐਲਾਨ ਸੀਗਾ ਚੋਣਾਂ ਤੋਂ ਪਹਿਲਾਂ ਕੀਤਾ ਗਿਆ ਸੀ Punjab ਸਰਕਾਰ ਦੇ ਵੱਲੋਂ ਮਹਿਲਾਵਾਂ ਦੇ ਲਈ ਕਿ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਿੱਤੇ ਜਾਣਗੇ, ਤਾਂ ਲੇਕਿਨ ਉਹ ਜਿਹੜਾ ਹੈ ਇਸ ਬਜਟ ਦੇ ਵਿੱਚ ਉਮੀਦ ਕੀਤੀ ਜਾ ਰਹੀ ਸੀ ਕਿ ਇਸ ਨੂੰ ਲੈ ਕੇ ਜਿਹੜੀ ਚਰਚਾ ਹੋਵੇਗੀ ਬਜਟ ਦੇ ਵਿੱਚ ਜਾਂ ਇਸ ਨੂੰ ਲੈ ਕੇ ਕੋਈ ਐਲਾਨ ਹੋਵੇਗਾ, ਲੇਕਿਨ ਮਹਿਲਾਵਾਂ ਦੀ ਉਡੀਕ ਜਿਹੜੀ ਹੁਣ ਹੋਰ ਲੰਬੀ ਹੋ ਗਈ ਹੈ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਪਹਿਲਾਂ ਤਾਂ ਤੁਸੀਂ ਜਿਹੜੇ ਵੱਡੇ ਐਲਾਨ ਦੱਸੇ ਆ ਨਾ, ਜਿੰਨੇ ਵੀ ਫੰਡ ਰੱਖੇ ਗਏ ਆ ਸਿੱਖਿਆ ਲਈ, ਸਟਰੀਟ ਲਾਈਟਾਂ ਲਈ, ਖੇਡਾਂ ਲਈ, ਇਹਦੇ ਲਈ ਪੈਸਾ ਕਿੱਥੋਂ ਆਵੇਗਾ?
ਜੀ, ਜੀ, ਬਿਲਕੁਲ।
ਇਹ ਨਹੀਂ ਦੱਸਿਆ ਕਿਤੇ ਵੀ।
ਔਰ ਇਸ ਵਾਰ ਤਾਂ ਪਿਛਲੇ 4 ਸਾਲਾਂ ਦੇ ਵਿੱਚ ਸਭ ਤੋਂ ਵੱਧ ਜਿਹੜਾ ਬਜਟ ਦੇਖਣ ਨੂੰ ਮਿਲਿਆ।
ਹਾਂ ਠੀਕ ਹੈ, ਬਜਟ ਰੱਖ ਲਿਆ, ਪਰ ਇਹਦੇ ਲਈ ਪੈਸਾ ਜਨਰੇਟ ਕਿੱਥੋਂ ਆਵੇਗਾ, ਫੰਡ ਕਿੱਥੋਂ ਆਵੇਗਾ?
ਹੂੰ ਹੂੰ ਜੀ।
ਕਰਜ਼ਾ ਸਿਰ ਤੇ ਚੜਿਆ ਹੋਇਆ ਤੇ ਉਹ ਲਗਾਤਾਰ ਵੱਧ ਰਿਹਾ, ਵੱਧ ਕੇ 3,78,000 ਕਰੋੜ, ਮਤਲਬ 3.78 ਲੱਖ ਕਰੋੜ ਤੱਕ ਪਹੁੰਚ ਜਾਣਾ ਆ 25 ਦੇ ਐਂਡ ਤੱਕ।
ਜੀ।
ਕਰਜ਼ਾ ਲੈਣ ਦੀ ਲਿਮਿਟ ਤੱਕ ਇਹਨਾਂ ਨੇ ਕ੍ਰਾਸ ਕਰ ਲਈ ਆ, ਖਤਮ ਹੋ ਗਈ ਲਿਮਿਟ।
ਹੂੰ ਹੂੰ
ਉਹ ਕਹਿੰਦੇ ਬਸ ਕਰੋ, ਰੱਬ ਦਾ ਵਾਸਤਾ, ਹੁਣ ਤਾਂ ਕਰਜ਼ਾ ਵੀ ਨਹੀਂ ਦੇਣਾ ਤੁਹਾਨੂੰ।
ਜੀ।
1 ਰੁਪਈਏ ਦੇ ਵਿੱਚੋਂ 65 ਪੈਸੇ ਇਹਨਾਂ ਦੇ ਸਿੱਖਿਆ, ਤਨਖਾਹ, ਪੈਨਸ਼ਨ
ਹੂੰ ਹੂੰ
ਤੇ ਕਰਜ਼ਾ ਚੁਕਾਉਣ ਦੇ ਵਿੱਚ ਹੀ ਲੰਘ ਜਾਂਦੇ ਆ। ਬਚਿਆ ਕੀ? 35 ਪੈਸੇ।
ਹੂੰ
ਮਤਲਬ ਜੇ ਇੱਕ ਤੁਸੀਂ 2,36,000 ਕਰੋੜ ਦੱਸਿਆ ਨਾ, 1 ਲੱਖ ਕਰੋੜ ਦੇ ਵਿੱਚੋਂ 65,000 ਕਰੋੜ ਤਾਂ ਇਹਨਾਂ ਦਾ ਤਨਖਾਹਾਂ ਦੇਣ 'ਚ ਨਿਕਲ ਗਿਆ, ਪੈਨਸ਼ਨਾਂ ਦੇਣ 'ਚ ਨਿਕਲ ਗਿਆ, ਸਿੱਖਿਆ ਦੇ ਵਿੱਚ ਨਿਕਲ ਗਿਆ, ਕਰਜ਼ਾ ਚੁਕਾਉਣ 'ਚ ਨਿਕਲ ਗਿਆ, ਬਚਿਆ 35,000 ਕਰੋੜ।
ਜੀ ਜੀ, ਹੂੰ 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 ਜੀ।
ਹੁਣ 35,000 ਕਰੋੜ 1 ਲੱਖ ਚੋਂ, 35,000 ਕਰੋੜ ਦੂਜੇ ਲੱਖ ਚੋਂ, 70,000 ਕਰੋੜ ਹੋ ਗਿਆ।
ਹੂੰ
36,000 ਕਰੋੜ ਦੇ ਵਿੱਚੋਂ ਤੁਸੀਂ ਹੁਣ 65 ਪੈਸੇ ਦੇ ਹਿਸਾਬ ਨਾਲ ਕੱਢ ਲਓ ਪਰਸੈਂਟੇਜ ਕਿੰਨੇ ਬਚੇ ਆ।
ਹੂੰ
ਉਨਿਆਂ ਦੇ ਵਿੱਚ ਹੁਣ ਸਟੇਡੀਅਮ ਬਣਾਉਣਗੇ ਇਹ
ਸਟਰੀਟ ਲਾਈਟਾਂ ਲਗਾਉਣਗੇ, ਹੂੰ ਜੀ।
ਕਿ ਸਟਰੀਟ ਲਾਈਟਾਂ ਲਾਉਣਗੇ, ਕੀ ਕਰਨਗੇ? ਜੇ ਮੈਂ ਅੰਕੜੇ ਮੇਰੇ ਗਲਤ ਹੋਣਗੇ ਦਰਸ਼ਕ ਮੈਨੂੰ ਦੱਸ ਸਕਦੇ ਆ। ਹੈ ਨੇ ਸਹੀ ਹੈ ਨਾ, ਇਦਾਂ ਹੀ ਹੈ ਨਾ। 1 ਰੁਪਈਏ ਦੇ ਵਿੱਚੋਂ 65 ਪੈਸੇ ਇਹਨਾਂ ਦੇ ਸਿੱਖਿਆ, ਤਨਖਾਹ, ਪੈਨਸ਼ਨ ਤੇ ਕਰਜ਼ੇ ਦੀ ਕਿਸ਼ਤਾਂ ਜਿਹੜੀਆਂ ਮੋੜਨੀਆਂ ਉਹਦੇ ਵਿੱਚ ਜਾਂਦਾ ਹੈ, ਬਾਕੀ ਬਚਦਾ ਆ 1 ਰੁਪਈਏ ਚੋਂ 35 ਪੈਸੇ।
ਹੂੰ ਜੀ।
ਮਤਲਬ 1 ਲੱਖ ਕਰੋੜ ਜਿਹੜਾ ਆ ਪਹਿਲੇ ਦੇ ਵਿੱਚੋਂ 65,000 ਕਰੋੜ ਤਾਂ ਇਹਨਾਂ ਖਰਚਿਆਂ 'ਚ ਨਿਕਲ ਜਾਣਾ, ਬਾਕੀ ਇਹਨਾਂ ਕੋਲ ਬਚਦਾ 35,000 ਕਰੋੜ।
ਜੀ।
ਉਸ 35,000 ਕਰੋੜ 'ਚ ਕੀ ਵਿਕਾਸ ਹੋਣਾ ਤੇ ਕੀ ਕਰਨਾ ਉਹ ਤੁਸੀਂ ਹੁਣ ਆਪੇ ਅੰਦਾਜ਼ਾ ਲਾ ਸਕਦੇ ਆ। ਸੋ ਇਹ ਗੱਲਾਂ ਜਿਹੜੀਆਂ ਤੁਸੀਂ ਹੁਣ ਕਹਿ ਰਹੇ ਆ ਨਾ, ਮਹਿਲਾਵਾਂ ਲਈ 1000 ਕਿਹਾ ਸੀ, ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ 100 ਰੁਪਈਆ ਹੋਰ ਜੋੜਤਾ ਸੀ, 1100।
ਹੂੰ ਜੀ, ਹੂੰ ਜੀ।
ਬੜੀ ਆਸ ਸੀਗੀ ਕਿ ਦਿੱਲੀ ਦੇ ਵਿੱਚ ਇਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਹਾਰ ਮਿਲੀ ਆ, ਵੀ ਹੁਣ ਸ਼ਾਇਦ 2 ਸਾਲ ਰਹਿੰਦਿਆਂ ਨੂੰ, ਕਿਉਂਕਿ ਅਗਲਾ ਬਜਟ ਹੀ ਫੁੱਲ ਫਲੈਜ ਹੋਣਾ ਆ, ਉਸ ਤੋਂ ਅਗਲਾ ਬਜਟ ਇਹਨਾਂ ਤੋਂ ਅਨੁਪੂਰਕ ਦੇ ਹੋਣਾ, ਪੂਰਾ ਬਜਟ ਨਹੀਂ ਪੇਸ਼ ਕਰ ਹੋਣਾ ਕਿਉਂਕਿ ਚੋਣਾਂ ਆ ਜਾਣੀਆਂ, ਸ਼ਾਇਦ ਉਹਨਾਂ ਬਜਟ ਨਹੀਂ ਪੇਸ਼ ਕਰ ਸਕਦੇ, ਕੁਝ ਮੰਗਾਂ ਹੀ ਹੁੰਦੀਆਂ।
ਹੂੰ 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 ਜੀ, ਹੂੰ ਜੀ,
ਜਿਹੜੀਆਂ ਕਿ ਇਹਨਾਂ ਨੂੰ ਪੇਸ਼ ਕਰਨੀਆਂ ਪੈਂਦੀਆਂ ਹੁੰਦੀਆਂ, ਅਗਲਾ ਬਜਟ ਹੀ ਪੇਸ਼ ਕਰੂਗਾ। ਤੇ ਜੇ ਅਗਲੇ ਬਜਟ ਵਿੱਚ ਜਾ ਕੇ ਇਹਨਾਂ ਲਈ ਔਰਤਾਂ ਵਾਸਤੇ ਉਹ ਐਲਾਨ ਕਰ ਦਿੱਤਾ, ਤਾਂ ਫਿਰ ਇਹਨਾਂ 'ਚ ਤੇ ਦੂਜੀਆਂ ਪਾਰਟੀਆਂ 'ਚ ਫਰਕ ਹੀ ਰਹਿ ਗਿਆ, ਜਿਹੜੇ ਕਿ ਆਖਰੀ ਸਾਲਾਂ ਦੇ ਵਿੱਚ ਜਾ ਕੇ ਹਰਾ ਪੈਨ ਚੱਕਦੇ ਹੁੰਦੇ।
ਹਾਂਜੀ।
ਇਹ ਕਹਿੰਦੇ ਹੁੰਦੇ ਸੀ ਅਸੀਂ ਹਰਾ ਪੈਨ ਪਹਿਲੇ ਸਾਲ ਹੀ ਚੱਕਣਾ।
ਬਿਲਕੁਲ ਬਿਲਕੁਲ।
ਹੁਣ ਇਹਨਾਂ ਦੇ ਵਿੱਚ ਵੀ ਹਰਾ ਪੈਨ ਦੀ ਸ਼ਾਹੀ ਨਹੀਂ ਮਿਲ ਰਹੀ ਇਹਨਾਂ ਨੂੰ। ਉਹ ਸ਼ਾਹੀ ਹੁਣ ਕਿਤੋਂ ਬਾਹਰੋਂ ਮੰਗਾਉਣੀ ਪੈਣੀ ਹੈ।
ਜੀ।
ਉਹ ਬਾਹਰੋਂ ਆਉਂਦਿਆਂ ਆਉਂਦਿਆਂ ਸਾਲ ਇੱਕ ਹੋਰ ਲੰਘ ਜਾਣਾ। ਤੇ ਇਹਨਾਂ ਦੇ ਦੇਖੋ ਉਲਟ ਗੱਲ ਕੀ ਆ, ਕੇਂਦਰ 'ਚ ਬੀਜੇਪੀ ਸਰਕਾਰ ਬਣਿਆ ਨੂੰ ਮਸੀਂ ਅਜੇ ਮਹੀਨਾ ਵੀ ਨਹੀਂ ਹੋਇਆ ਤੇ ਉੱਥੇ ਇਹਨਾਂ ਨੇ ਪ੍ਰਦਰਸ਼ਨ ਕਰਨੇ ਸ਼ੁਰੂ ਕਰ ਦਿੱਤੇ, 2500 ਰੁਪਏ ਕਹਾਂ ਹੈ ਔਰਤੋਂ ਕੇ ਲਈ 2500 ਰੁਪਏ ਕਹਾਂ ਹੈ।
ਜੀ,
ਮਤਲਬ ਕਿੱਡਾ ਕਿੱਡਾ ਉਲਟ ਪ੍ਰਭਾਵ ਹੈ।
ਉਹ ਤਾਂ ਹਫ਼ਤੇ ਪਹਿਲੇ ਹੀ ਸ਼ੁਰੂ ਕਰ ਦਿੱਤਾ,
ਹਜੇ ਸਰਕਾਰ ਨੇ ਸਹੁੰ ਵੀ ਨਹੀਂ ਸੀ ਚੁੱਕੀ ਉਦੋਂ ਹੀ ਇਹਨਾਂ ਨੇ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਸੀਗਾ।
ਜੀ ਜੀ,
ਤੇ Punjab ਵਿੱਚ ਇਹਨਾਂ ਤੋਂ 3 ਸਾਲ ਹੋ ਗਏ, ਹਜੇ ਤੱਕ ਨਹੀਂ ਦੇ ਹੋਏ। ਜਿਹੜੀ ਚੀਜ਼ ਨਹੀਂ ਦੇ ਹੁੰਦੀ, ਜਿਹੜੀ ਚੀਜ਼ ਵਾਅਦੇ ਜਿਹੜੇ ਕੀਤੇ ਨਹੀਂ ਨਿਭਾ ਹੁੰਦੇ, ਉਹ ਵਾਅਦੇ ਕਰਨੇ ਹੀ ਕਿਉਂ ਆ? ਪਹਿਲੀ ਗੱਲ ਤਾਂ ਮੁਫਤ ਖੋਰਿਆਂ ਦਾ ਕੰਮ ਜਿਹੜਾ ਹੈ ਨਾ, ਇਹ ਬੰਦ ਹੋਣਾ ਚਾਹੀਦਾ, ਮੁਫਤ ਚੀਜ਼ ਨਹੀਂ ਦਿੱਤੀ ਜਾਣੀ ਚਾਹੀਦੀ।
ਜੀ ਜੀ, ਉਹ ਹੁਣ ਵੀ ਜਾਰੀ ਹੈ।
ਹੁਣ ਜਿਹੜੀ ਚੀਜ਼ ਹੈ ਮੁਫਤ ਦੇ ਵਿੱਚ ਹੈ, ਬਿਜਲੀ ਸਬਸਿਡੀ ਦੇ ਵਿੱਚ ਹੀ ਜਿਹੜਾ ਹੈ ਨਾ ਇਹਨਾਂ ਦਾ ਜਿਹੜਾ ਜਾਂਦਾ ਆ, ਉਹ ਤੁਸੀਂ ਆਪੇ ਹਿਸਾਬ ਲਾ ਲਓ ਵੀ 35 ਪੈਸੇ ਜਿਹੜੇ ਮੈਂ ਗਿਣਾਏ ਆ ਨਾ ਉਹਦੇ ਵਿੱਚ ਵੀ ਸਟਰੀਟ ਲਾਈਟਾਂ ਨਹੀਂ ਲੱਗਦੀਆਂ, ਉਹਦੇ ਵਿੱਚ ਸਟੇਡੀਅਮ ਨਹੀਂ ਬਣਦੇ ਆ, ਉਹਦੇ ਵਿੱਚ ਵੀ ਕੀ ਜਾਂਦਾ ਆ, ਮੁਫਤ ਦੀ ਬਿਜਲੀ, ਘਰੇਲੂ ਵੀ ਤੇ ਖੇਤੀਬਾੜੀ ਵਾਲੀ ਉਹ ਪੂਰਾ ਕਰਨ ਦੇ ਲਈ 17,000 ਕਰੋੜ ਤਾਂ ਉਹਦੇ ਚ ਲੰਘ ਜਾਂਦੇ ਆ ਬਾਕੀ 17 ਹੀ ਬਚਿਆ ਫਿਰ 18 1 ਲੱਖ ਚੋਂ, ਇਦਾਂ ਅਗਲੇ ਲੱਖ ਚੋਂ 18 ਬਚਣਾ ਤੇ ਫਿਰ ਇਹ ਚੀਜ਼ਾਂ ਦਰਸਾ ਕੇ ਲੋਕਾਂ ਨੂੰ ਮੂਰਖ ਬਣਾਉਣ ਵਾਲੀ ਗੱਲ ਆ, ਲੋਕਾਂ ਦੇ ਅੱਖੀਂ ਘੱਟਾ ਪਾਉਣ ਵਾਲੀ ਗੱਲ ਆ ਵੀ ਆਹ ਚੀਜ਼ਾਂ ਕਰਾਂਗੇ, ਆਹ ਚੀਜ਼ਾਂ ਕਰਾਂਗੇ, ਉਹ ਚੀਜ਼ਾਂ ਕਰਾਂਗੇ।
ਜੀ, ਬਿਲਕੁਲ, ਜੀ, ਜੀ, ਜੀ।
ਪਹਿਲਾਂ ਹੀ ਬੋਝ ਬਹੁਤ ਆ Punjab ਦੇ ਸਰਕਾਰ ਦੇ ਸਿਰ ਦੇ ਉੱਤੇ ਜਾਂ Punjab ਦੇ ਉੱਤੇ 3,74,737 ਕਰੋੜ ਦਾ ਕਰਜ਼ਾ ਆ, ਔਰ ਹਰੇਕ ਬੰਦਾ Punjab ਦਾ 1.24 ਲੱਖ ਰੁਪਏ ਦਾ ਕਰਜ਼ਾਈ ਆ, 1.25 ਲੱਖ ਰੁਪਏ ਦਾ ਕਰਜ਼ਾਈ ਆ ਪ੍ਰਤੀ ਵਿਅਕਤੀ Punjab ਦਾ।
ਜੀ
ਤੁਸੀਂ ਆਪੇ ਹਿਸਾਬ ਲਾ ਲਓ, ਜਿਹੜੇ ਆਪਣੇ ਤੌਰ ਤੇ Punjab ਵਾਸੀਆਂ ਨੇ ਕਰਜ਼ੇ ਲਏ ਹੋਣਗੇ ਉਹ ਤਾਂ ਲਏ ਹੋਣਗੇ, ਸਰਕਾਰ ਦੇ ਲਏ ਹੋਏ ਕਰਜ਼ੇ ਦੇ ਵੀ ਕਰਜ਼ਾਈ ਆ 1.25 ਲੱਖ ਰੁਪਈਆ ਹਰ ਬੰਦਾ
ਜੀ।
ਤੇ ਉਹ ਜਿਹੜਾ ਮੋੜਨਾ ਉਹ ਕੌਣ ਮੋੜੂਗਾ? ਤੇ ਮੈਂ ਤਾਂ 35,000 ਕਰੋੜ ਦੇ ਵਿੱਚ ਹਜੇ ਆਪਾਂ ਸਟੇਡੀਅਮ ਭਾਲਦੇ ਸੀਗੇ ਹਜੇ ਆਪਾਂ ਸਟਰੀਟ ਲਾਈਟਾਂ ਭਾਲਦੇ ਸੀਗੇ, ਹਜੇ ਆਪਾਂ ਸਿੱਖਿਆ ਦੀਆਂ ਗੱਲਾਂ ਭਾਲਦੇ ਸੀ, ਹਜੇ ਆਪਾਂ ਸਿਹਤ ਸੁਵਿਧਾਵਾਂ ਭਾਲਦੇ ਸੀਗੇ।
ਜੀ,
ਉਹ ਚੀਜ਼ਾਂ ਨਹੀਂ ਮਿਲਦੀਆਂ ਕਿਉਂਕਿ ਬੁਨਿਆਦੀ ਚੀਜ਼ਾਂ ਇਹਨਾਂ ਨੇ ਫ੍ਰੀ ਕੀਤੀਆਂ ਹੋਈਆਂ। ਫ੍ਰੀ ਚੀਜ਼ਾਂ ਦੇ ਨਾਲੋਂ ਸਸਤੀਆਂ ਦੇ ਲਓ, ਕੁਝ ਚੀਜ਼ਾਂ ਜਿਹੜੀ ਇੱਕ ਡਿਪਾਰਟਮੈਂਟ ਸਾਰਾ ਹੀ ਤਹਿਸ ਨਹਿਸ ਹੋਣ ਨਾਲੋਂ ਕੁਝ ਉਹਨੂੰ ਰਾਹਤ ਦਿੱਤੀ ਜਾਵੇ, ਕੁਝ ਉਹਨੂੰ ਰਿਆਇਤ ਦਿੱਤੀ ਜਾਵੇ ਤਾਂ ਕਿ ਡਿਪਾਰਟਮੈਂਟ ਵੀ ਚੱਲਦਾ ਰਹੇ, ਲੋਕ ਵੀ ਖੁਸ਼ ਰਹਿਣ। ਇਹ ਕੰਮ ਸੈਂਟਰ ਤੋਂ ਸ਼ੁਰੂ ਹੋਇਆ, ਜਿਹੜਾ ਸੈਂਟਰ ਹੁਣ ਮੰਨੇ ਚਾਹੇ ਨਾ ਮੰਨੇ, ਸੁਪਰੀਮ ਕੋਰਟ ਤੱਕ ਮਾਮਲਾ ਗਿਆ ਹੋਇਆ ਆ, ਪਰ ਸੁਪਰੀਮ ਕੋਰਟ ਨੇ ਵੀ ਹੁਣ ਇਸ ਨੂੰ ਗੱਲ ਨੂੰ ਲੈ ਕੇ ਸਖਤੀ ਕੀਤੀ ਹੋਈ ਆ। ਦੇਖੋ, ਨਿਪਟਾਰਾ ਹੋਣਾ ਚਾਹੀਦਾ। ਇਹ ਜਿਹੜੀਆਂ ਮੁਫਤ ਦੀਆਂ ਰਿਉੜੀਆਂ ਵੰਡਣ ਵਾਲਾ ਕੰਮ ਨਾ
ਇਹ ਬੰਦ ਕਰਨਾ ਚਾਹੀਦਾ ਜੀ।
ਨਹੀਂ ਤਾਂ ਇਹਦੇ ਨਾਲ ਕੀ ਆ, ਸੂਬੇ ਦਾ ਤਹਿਸ ਨਹਿਸ ਕੰਮ ਹੋ ਜਾਂਦਾ, ਸੂਬੇ ਦਾ ਸੱਤਿਆਨਾਸ਼ ਹੋ ਜਾਂਦਾ, ਰਾਜ ਜਿਹੜਾ ਆ ਉਹ ਬਿਲਕੁਲ ਤਰੱਕੀ ਨਹੀਂ ਕਰ ਸਕਦਾ। ਪਾਰਟੀਆਂ ਜਿਹੜੀਆਂ ਆ ਉਹ ਕਰਜ਼ੇ ਲੈ ਲੈ ਕੇ ਮੁਫਤ ਚੀਜ਼ਾਂ ਵੰਡਦੀਆਂ ਰਹਿੰਦੀਆਂ, ਉਹਨਾਂ ਨੂੰ ਪਤਾ ਹੁੰਦਾ 5 ਸਾਲ ਰਾਜ ਕਰਨਾ, ਕਰਜ਼ੇ ਲੈ ਲੈ ਕੇ ਰਾਜ ਕਰੋ, ਮੁੜ ਕੇ ਪਤਾ ਨਹੀਂ ਸਰਕਾਰ ਸਾਡੀ ਆਉਣੀ ਕਿ ਨਹੀਂ ਆਉਣੀ, ਸੂਬੇ ਨੂੰ ਇੰਨਾ ਕੁ ਕਰਜ਼ਾਈ ਕਰ ਜਾਓ, ਆਉਣ ਵਾਲੀ ਸਰਕਾਰ, ਆਉਣ ਵਾਲੀ ਪਾਰਟੀ ਆਪੇ ਦੇਖੇ ਨਿਬੇੜੇ, ਸਾਡੀ ਸਿਰਦਰਦੀ ਨਹੀਂ ਹੈਗੀ। ਇਹ ਚੀਜ਼ਾਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ। ਸੋ ਹਜੇ ਔਰਤਾਂ ਲਈ ਉਡੀਕ ਲੰਬੀ ਵੀ ਹੋ ਸਕਦੀ ਆ, ਹੋ ਸਕਦਾ ਨਾ ਹੀ ਮਿਲੇ ਉਹਨਾਂ ਨੂੰ।
ਜੀ ਬਿਲਕੁਲ।
ਇਹ ਵੀ ਆਪਾਂ ਆਸ ਨਹੀਂ ਕੀਤੀ ਜਾ ਸਕਦੀ।
ਫ੍ਰੀ ਸੇਵਾਵਾਂ ਹੀ ਨਹੀਂ ਖਤਮ ਹੋ ਰਹੀਆਂ, ਕਿਉਂਕਿ ਬਿਜਲੀ ਸਹੂਲਤ ਵੀ ਉਹਨਾਂ ਨੇ ਕਿਹਾ ਉਸੇ ਤਰ੍ਹਾਂ ਜਾਰੀ ਰਹੇਗੀ, ਫ੍ਰੀ ਬਿਜਲੀ ਲੋਕਾਂ ਨੂੰ ਮਿਲਦੀ ਰਹੇਗੀ, ਤੇ ਉਧਰ ਜਿਹੜੀ ਬੱਸ ਦਾ ਸਫ਼ਰ ਕਰਦੀਆਂ ਨੇ ਮਹਿਲਾਵਾਂ, ਉਹਨਾਂ ਦੇ ਲਈ ਉਹ ਵੀ ਜਾਰੀ ਰਹੇਗਾ। 450 ਕਰੋੜ ਰੁਪਇਆ ਉਹ ਵੀ ਹੁਣ ਉਹਨਾਂ ਨੇ ਸਾਈਡ ਤੇ ਰੱਖ ਦਿੱਤਾ ਬਜਟ ਦੇ ਵਿੱਚ।
ਹੁਣ ਉਹਦੇ ਵਿੱਚ ਵੀ ਕੀ ਹੋਇਆ ਕਿ ਜਿਹੜੀ ਚੀਜ਼ ਦੇ ਵਿੱਚੋਂ ਰੈਵਨਿਊ ਆਉਣਾ ਸੀਗਾ, ਤੁਸੀਂ ਉਹ ਤਾਂ ਫ੍ਰੀ ਕਰਤੀ ਤੇ ਬੱਸ ਵਾਲਾ ਮਹਿਕਮਾ ਖਤਮ ਹੋ ਗਿਆ।
ਬਿਲਕੁਲ, ਉਹ ਪਹਿਲਾਂ ਹੀ ਪ੍ਰਦਰਸ਼ਨ ਕਰ ਰਹੇ ਨੇ।
ਤਨਖਾਹਾਂ ਨਹੀਂ ਮਿਲ ਰਹੀਆਂ ਉਹਨਾਂ ਦੇ ਮੁਲਾਜ਼ਮਾਂ ਨੂੰ, ਕੰਡਕਟਰ ਰੋਣ ਡਏ ਆ, ਡਰਾਈਵਰ ਰੋਣ ਡਏ ਆ, ਕਲੈਰੀਕਲ ਡਿਪਾਰਟਮੈਂਟ ਉਹਨਾਂ ਦਾ ਜਿਹੜਾ ਉਹ ਰੋਣ ਡਿਆ ਆ। ਸੋ ਉਹਨਾਂ ਨੂੰ ਤਨਖਾਹਾਂ ਬੰਦ ਹੋ ਗਈਆਂ ਤਾਂ ਤੁਸੀਂ ਸਬਸਿਡੀਆਂ ਕਿੰਨੀਆਂ ਕੁ ਦੇਈ ਜਾਓਗੇ?
ਜੀ।
ਜਿੰਨਾ ਚਿਰ ਤੁਸੀਂ ਉਹਨਾਂ ਨੂੰ ਨਹੀਂ ਦਿੰਦੇ ਪੈਸੇ, ਉਸ ਇਨਫਿਊਜ਼ ਨਹੀਂ ਕਰਦੇ ਪੈਸੇ ਉਹਨਾਂ ਦੇ ਵਿੱਚ, ਫੰਡ ਇਨਫਿਊਜ਼ ਨਹੀਂ ਕਰਦੇ, ਉਹਨਾਂ ਦਾ ਡਿਪਾਰਟਮੈਂਟ ਚੱਲੂ ਕਿੱਦਾਂ?
ਜੀ।
ਇਹ ਚੱਲਣਾ ਤਾਂ ਹੀ ਆ ਜੇ ਇਹਦੇ ਵਿੱਚੋਂ ਇਨਫਲੋ ਆਊਗਾ। ਜੇ ਤੁਹਾਡੇ ਕੋਲ ਰੈਵਨਿਊ ਆਊਗਾ ਤਾਂ ਚੱਲੂਗਾ ਨਾ, ਜੇ ਰੈਵਨਿਊ ਨਹੀਂ ਆਉਣਾ ਤੇ ਚੱਲਣਾ ਕਿੱਥੋਂ ਆ? ਜਿੱਥੋਂ ਰੈਵਨਿਊ ਆਉਣਾ ਉੱਥੇ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ। ਉੱਥੇ ਲੂਪ ਹੋਲਸ ਇੰਨੇ ਆ ਕਿ ਉਹ ਲੋਕਾਂ ਤੱਕ, ਸਰਕਾਰ ਤੱਕ ਪਹੁੰਚਣ ਨਹੀਂ ਦਿੰਦੇ। ਉੱਥੇ ਪਹਿਲਾਂ ਹੀ ਭਾਅ ਬੰਨੇ ਹੋਏ ਆ, ਉੱਥੇ ਪਹਿਲਾਂ ਹੀ ਰਿਸ਼ਵਤਾਂ ਦਾ ਇੰਨੀਆਂ ਕੁ ਬੰਨੀਆਂ ਆ ਕਿ ਲੋਕਾਂ ਤੱਕ ਪਹੁੰਚਣ ਨਹੀਂ ਦਿੰਦੀਆਂ। ਸੋ ਇਹ ਚੀਜ਼ਾਂ ਜਿਹੜੀਆਂ ਆ, ਬੇਸ਼ੱਕ ਬਜਟ ਜਿਹੜਾ ਆ ਉਹ 2,36,000 ਕਰੋੜ ਦਾ ਇਹਨਾਂ ਨੇ ਮਿੱਥਿਆ ਆ ਸਰਕਾਰ ਦਾ, ਪਰ ਇਸ ਬਜਟ ਨੂੰ ਮੈਂ ਜੇ ਕਹਾਂ ਥੋੜਾ ਜਿਹਾ ਚੋਣ ਮੁਖੀ ਵੀ ਰੱਖਿਆ ਗਿਆ, ਕਿਉਂਕਿ ਇਸ ਜ਼ਿਮਨੀ ਚੋਣ ਲੁਧਿਆਣੇ ਦੀ ਆ ਰਹੀ ਆ।
ਜੀ।
ਥੋੜਾ ਜਿਹਾ ਹਾਂ ਖੇਡਾਂ ਵੱਲੋਂ ਜਿਹੜਾ ਰੱਖਿਆ ਗਿਆ ਉਹ ਜ਼ਰੂਰ ਇਹਨਾਂ ਨੇ ਕੀਤਾ ਹੈ, 936 ਕਰੋੜ ਰੁਪਇਆ ਐਕਸਟਰਾ ਰੱਖ ਦਿੱਤੇ ਐਤਕੀ। ਚੰਗੀ ਗੱਲ ਆ, ਖੇਡਾਂ ਉਹਨੂੰ ਪ੍ਰੇਰਿਤ ਕਰਨਗੇ। ਪਰ ਜਿਹੜੀ ਤੁਸੀਂ ਨਵੀਂ ਗੱਲ ਇੱਕ ਕਹੀ ਨਾ ਵੀ ਡਰੱਗ ਜਨਗਣਨਾ ਕੀਤੀ ਜਾਣੀ ਆ, ਇਹ ਥੋੜੀ ਜਿਹੀ ਨਵੀਂ ਗੱਲ ਆ।
ਬਿਲਕੁਲ।
ਇਹ ਕਿਵੇਂ ਕਰੂਗੇ, ਕਿਵੇਂ ਇਹਦੀ ਜਨਗਣਨਾ ਹੋਊਗੀ, ਇਹ ਥੋੜਾ ਜਿਹਾ ਇੱਕ ਪੇਚੀਦਾ ਮਾਮਲਾ ਹੋਊਗਾ, ਲੜਾਈਆਂ ਦਾ ਘਰ ਹੋਊਗਾ। ਜਿਹਨੂੰ ਵੀ ਕਿਸੇ ਨੂੰ ਜਾਓਗੇ ਅਗਲੇ ਨੂੰ ਜਾ ਕੇ ਤੂੰ ਨਸ਼ਾ ਕਰਦਾ?
ਬਿਲਕੁਲ, ਇਹ ਪੁੱਛੂਗੇ ਕਿੱਦਾਂ ਕਿ ਤੂੰ ਨਸ਼ਾ ਕਰਦਾ, ਜਾਂ ਸਾਹਮਣੇ ਵਾਲਾ ਵਿਅਕਤੀ ਕਿਵੇਂ ਦੱਸੂਗਾ ਆਪਣੀ ਸੱਚਾਈ ਕਿ ਹਾਂ, ਮੈਂ ਨਸ਼ਾ ਕਰਦਾ, ਤੁਸੀਂ ਮੇਰਾ ਨਾਮ ਨੋਟ ਕਰੋ।
ਚੰਗੇ ਭਲੇ ਬੰਦੇ ਨੂੰ ਜਾ ਕੇ ਤੁਸੀਂ ਉਹ ਬੰਦਾ ਜਿਹੜਾ ਜਿਹੜਾ ਜਨਗਣਨਾ ਕਰਨ ਆਊਗਾ, ਉਹਨੂੰ ਪੁੱਛੂਗਾ ਤੂੰ ਨਸ਼ਾ ਕਰਦਾ? ਉਹਨੂੰ ਕਹਿਣਾ ਤੈਨੂੰ ਦੱਸਦਾ ਪਤਾ, ਠਹਿਰ ਜਾ।
ਹਾਂ ਬਿਲਕੁਲ।
ਮੈਂ ਨਸ਼ਾ ਕਰਦਾ। ਇਹ ਪਤਾ ਨਹੀਂ ਕਿਸ ਹਿਸਾਬ ਨਾਲ ਇਹਨਾਂ ਨੇ ਕੀਤੀ ਆ, AI generated ਆ ਜਾਂ ਕਿੱਦਾਂ ਆ, ਇਹ ਜਨਗਣਨਾ ਕਿਵੇਂ ਕਰੂਗੇ? ਪਰ ਜੇ ਇਹ ਹੋ ਜਾਏ ਜਨਗਣਨਾ ਤੇ ਫਿਰ ਇਹਦੇ ਨਾਲ ਕੀ ਹੋਊਗਾ, ਇਹਦੇ ਬਾਰੇ ਨਹੀਂ ਸਰਕਾਰ ਨੇ ਕਲੀਅਰ ਕੀਤਾ ਵੀ ਕੀ ਇਹ ਨਸ਼ਿਆਂ ਨੂੰ ਕਰਬ ਕਰਨ ਲਈ ਜਾਂ ਨਸ਼ਿਆਂ ਨੂੰ ਰੋਕਣ ਲਈ ਜਾਂ ਇਹ ਪਤਾ ਲਗਾਉਣ ਲਈ ਕਿ Punjab 'ਚ ਕਿੰਨੇ ਬੰਦੇ ਨਸ਼ੇ ਕਰਦੇ ਆ। ਅੱਜ ਵੀ ਦੁਹਾਈ ਉਸੇ ਗੱਲ ਦੀ ਦੇ ਰਹੇ ਆ ਜੋ 3 ਸਾਲ ਪਹਿਲਾਂ ਦੇ ਰਹੇ ਸੀ, ਅਕਾਲੀਆਂ ਨੇ ਨਸ਼ਾ ਲਿਆਂਦਾ, ਬੀਜੇਪੀ ਸਰਕਾਰ ਨੇ ਨਸ਼ਾ ਲਿਆਂਦਾ, ਕਾਂਗਰਸ ਨੇ ਨਸ਼ਾ ਲਿਆਂਦਾ। ਭਾਈ 3 ਸਾਲ ਤੁਹਾਨੂੰ ਵੀ ਹੋ ਗਏ ਹੁਣ। ਮੋਦੀ ਸਾਹਿਬ ਵੀ 14 ਚ ਜਦੋਂ ਆਏ ਸੀ ਨਾ, ਉਹਨਾਂ ਨੇ ਵੀ 2-3 ਸਾਲ ਬੜੀ ਦੁਹਾਈ ਪਿੱਟੀ ਉਹਨਾਂ ਨੇ, ਕਾਂਗਰਸ ਕੇ ਰਾਜ ਮੇਂ 70 ਸਾਲ ਮੇਂ ਐਸਾ ਹੋ ਗਿਆ, 70 ਸਾਲ ਮੇਂ ਐਸਾ ਹੋ ਗਿਆ। ਘੱਟੋ ਘੱਟ 2-3 ਸਾਲ ਪਿੱਟਦਾ ਰਿਹਾ, ਪਰ ਬਾਅਦ ਚ ਫਿਰ ਉਹਨੂੰ ਪਤਾ ਲੱਗ ਗਿਆ ਵੀ ਹੁਣ ਮੇਰਾ ਰਾਜ ਆ। ਤੁਸੀਂ ਵੀ ਸਮਝ ਜਾਓ ਹੁਣ। ਹੁਣ 3 ਸਾਲ ਤੁਹਾਨੂੰ ਵੀ ਹੋ ਗਏ ਆ ਕੰਮ ਕਰਦਿਆਂ ਨੂੰ, ਹਜੇ ਵੀ ਉਹੀ ਰਾਗ ਅਲਾਪੀ ਜਾਣਾ। ਤੇ ਹੁਣ ਤਾਂ ਉਹਨਾਂ ਅਕਾਲੀਆਂ ਨੂੰ ਗਿਆ ਨੂੰ ਤੇ ਮੇਰੇ ਖਿਆਲ 8 ਸਾਲ ਹੋ ਗਏ ਆ। ਅਕਾਲੀ ਭਾਜਪਾ ਸਰਕਾਰ 2017 ਦੀ ਗਈ ਹੋਆ, ਤੁਹਾਨੂੰ ਅਜੇ ਤੱਕ ਨਹੀਂ ਸਮਝ ਲੱਗੀ। 5 ਤੇ 3 8 ਸਾਲ ਹੋ ਗਏ ਆ ਤੇ ਕਾਂਗਰਸ ਦੀ ਗਿਆ ਨੂੰ ਵੀ 3 ਸਾਲ ਹੋ ਗਏ ਆ, ਤੇ ਤੁਸੀਂ ਅਜੇ ਵੀ ਅਕਾਲੀ ਭਾਜਪਾ ਰਾਜ ਨੂੰ ਹੀ ਰਾਗ ਅਲਾਪੀ ਜਾਂਦੇ ਆ ਵੀ ਉਹਨਾਂ ਨੇ ਨਸ਼ਾ ਲਿਆਂਦਾ, ਉਹਨਾਂ ਨੇ। ਤੇ ਬੰਦ ਤਾਂ ਤੁਸੀਂ ਕਰਨਾ ਹੁਣ, ਕਰਕੇ ਦਿਖਾਓ ਨਾ। ਹਜੇ ਵੀ ਤੁਸੀਂ ਉਹ ਪੁੜੀਆਂ ਵਾਲੇ ਬੰਦਿਆਂ ਨੂੰ ਫੜੀ ਜਾਂਦੇ ਆ, ਮਾੜੀਆਂ ਮੋਟੀਆਂ ਪੁੜੀਆਂ 2 ਗ੍ਰਾਮ, 3 ਗ੍ਰਾਮ, 10 ਗ੍ਰਾਮ, 20 ਗ੍ਰਾਮ, 25 ਗ੍ਰਾਮ। ਤੁਹਾਨੂੰ ਰਾਜਜੀਤ ਦੀ ਕੋਠੀ ਨਹੀਂ ਦਿਸੀ ਕਿਤੇ? ਰਾਜਜੀਤ ਜਿਹੜਾ ਐਡਾ ਵੱਡਾ ਡਰੱਗ ਸਮਗਲਰ ਤੁਸੀਂ ਕਹਿੰਦੇ ਭਗੌੜਾ ਕੀਤਾ ਆ, ਹਾਈ ਕੋਰਟ ਨੇ ਉਹਨੂੰ ਭਗੌੜਾ ਐਲਾਨਿਆ ਹੋਇਆ, ਇੰਦਰਜੀਤ ਦਾ ਨਾਂ ਆਇਆ ਹੋਇਆ ਇੰਸਪੈਕਟਰ ਦਾ, ਉਹਦੀ ਕੋਠੀ ਦਿਖਦੀ ਨਹੀਂ ਕਿਤੇ ਜਾਂ ਪੈਮਾਇਸ਼ ਨਹੀਂ ਤੱਤ ਹੋਈ। ਇਹ ਕੀ ਚੱਕਰ ਕੀ ਆ, ਸਾਨੂੰ ਇਹ ਸਮਝ ਨਹੀਂ ਲੱਗੀ। ਲੋਕ ਸਵਾਲ ਕਰਦੇ ਆ ਸਰਕਾਰਾਂ ਨੂੰ, ਸਰਕਾਰ ਸਵਾਲ ਕਰਦੇ ਆ, ਪੁਲਿਸ ਨੂੰ ਸਵਾਲ ਕਰਦੇ ਆ ਬਈ ਐਡੇ ਵੱਡਿਆਂ ਦੇ ਨਾਂ ਆ ਚੁੱਕੇ ਆ ਵਿੱਚ, ਉਹਨਾਂ ਦੇ ਡਰੱਗਸ ਦੇ ਨਾਮ ਆਏ ਆ ਵਿੱਚ। ਹੋਰ ਕਈ ਇਹੋ ਜਿਹੇ ਵੱਡੇ ਰਾਣੂ ਸੀਗਾ ਜਿਹੜਾ ਜਗਰਾਉਂ ਏਰੀਏ ਦਾ, ਉਹ ਸਰਪੰਚ ਰਿਹਾ ਆ, ਉਹਦਾ ਨਾਂ ਡਰੱਗਸ ਦੇ ਵਿੱਚ ਸ਼ਰੇਆਮ ਲਿਆ ਗਿਆ ਕਿ ਅਜੇ ਤੱਕ ਉਹਨਾਂ ਦੀ ਮਕਾਨ, ਉਹਨਾਂ ਦੀ ਕੋਠੀ ਨਹੀਂ ਦਿਸੀ ਕਿ ਉਹ ਜਾਇਜ਼ ਬਣੀ ਆ ਜਾਂ ਨਜਾਇਜ਼ ਬਣੀ ਆ, ਕਿ ਪੈਮਾਇਸ਼ ਨਹੀਂ ਕੀਤੀ। ਕਿ ਤੁਹਾਨੂੰ ਇਹ ਜਿਹੜੇ ਮਾੜੇ ਮੋਟੇ ਬੰਦੇ ਜਿਹੜੇ ਗਰੀਬ ਗੁਰਬੇ ਆ ਜਾਂ ਉਹਨਾਂ ਦੇ ਦਿਸਦੇ ਆ, ਇਹ ਤਾਂ ਜੀ ਨਜਾਇਜ਼ ਬਣੀ ਹੋਈ ਸੀਗੀ, ਇਹ ਸਰਕਾਰੀ ਜਗ੍ਹਾ ਤੇ ਨਜਾਇਜ਼ ਤੌਰ ਤੇ ਬਣਾਈ ਗਈ ਸੀਗੀ, ਇਹ ਸ਼ਾਮਲਾਟ ਜ਼ਮੀਨ ਤੇ ਬਣਾਈ ਗਈ ਸੀਗੀ। ਸੋ ਇਹ ਚੀਜ਼ਾਂ ਵੀ ਲੋਕਾਂ ਦੇ ਵਿੱਚ ਬਹੁਤ ਮਾਇਨੇ ਰੱਖਦੀਆਂ, ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਸਵਾਲ ਖੜੇ ਕਰਦੀਆਂ ਇਹ ਸਰਕਾਰ ਖਾਨਾ ਪੂਰਤੀ ਤਾਂ ਨਹੀਂ ਕਰ ਰਹੀ ਆ। ਠੀਕ ਹੈ, ਤੁਹਾਡੀ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਦੇ ਅਸੀਂ ਵੀ ਹਮਾਇਤੀ ਆ, ਅਸੀਂ ਵੀ ਉਹਦਾ ਬਹੁਤ ਪੱਖ ਕਰਦੇ ਆ ਵੀ ਇਹ ਚੰਗਾ ਕੰਮ ਕਰ ਰਹੇ ਆ ਤੁਸੀਂ, ਇਹ ਇਦਾਂ ਦਾ ਕੰਮ ਹੋਣਾ ਚਾਹੀਦਾ ਸੀ ਬਹੁਤ ਪਹਿਲਾਂ, ਜਿਹੜਾ ਤੁਸੀਂ 3 ਸਾਲ ਬਾਅਦ ਕਰਨੇ ਆ। ਪਰ ਵੱਡਿਆਂ ਨੂੰ ਕਦੋਂ ਫੜੋਗੇ ਤੁਸੀਂ? ਜਿਹੜੇ ਵੱਡੇ ਆ, ਇਹ ਛੋਟੇ ਮੋਟੇ ਨੂੰ ਫੜ ਕੇ ਤੁਸੀਂ ਰੋਜ਼ ਕਰੀ ਜਾਓਗੇ। ਇੰਨਿਆਂ ਥਾਵਾਂ ਤੇ ਛਾਪੇਮਾਰੀ ਕੀਤੀ, ਇੰਨੇ NDPS ਦੇ ਕੇਸ ਬਣ ਗਏ, ਇੰਨੇ ਘਰ ਢਾਹ ਤੇ, ਤੁਹਾਡਾ ਆਪਣਾ ਹੀ ਬੰਦਾ ਸਵਾਲ ਕਰ ਗਿਆ ਸੀ ਹਰਭਜਨ ਸਿੰਘ, ਬਾਅਦ ਚ ਉਹਨੂੰ ਦਬਕਾ ਮਾਰਿਆ ਤੇ ਵਿਚਾਰਾ ਯੂ ਟਰਨ ਲੈ ਗਿਆ।
ਬਿਲਕੁਲ ਬਿਲਕੁਲ।
ਸਵਾਲ ਤਾਂ ਕਰ ਗਿਆ ਸੀ ਨਾ ਪਹਿਲੇ ਉਹ, ਮੈਂ ਇਹਦੇ ਹਮਾਇਤੀ ਨਹੀਂ ਹੈਗਾ ਇਹ ਘਰ ਢਾਉਣ ਦਾ। ਸੋ ਇਹ ਚੀਜ਼ਾਂ ਜਿਹੜੀਆਂ ਆ, ਇਹ ਤੁਹਾਡੇ ਪੱਖ ਵਿੱਚ ਨਹੀਂ ਜਾ ਰਹੀਆਂ। ਪਾਰਟੀ ਠੀਕ ਆ, ਤੁਸੀਂ ਜੋ ਕੰਮ ਕਰ ਰਹੇ ਆ, ਤੁਹਾਡੇ ਕੋਲ ਹੋਰ ਮੁੱਦਾ ਹੈ ਨਹੀਂ ਸੀ ਹੁਣ। ਹੁਣ ਮੁੱਦਾ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕਰਕੇ ਇਹਨੂੰ ਚੰਗੀ ਲੀਹ ਦਿੱਤੀ ਆ, ਚੰਗਾ ਰਿਸਪੌਂਸ ਵੀ ਮਿਲ ਰਿਹਾ, ਲੋਕ ਖੁਸ਼ ਆ, ਇਹ 'ਚ ਕੋਈ ਸ਼ੱਕ ਨਹੀਂ ਆ, ਲੋਕ ਖੁਸ਼ ਆ। ਲੋਕ ਖੁਸ਼ ਇਸ ਕਰਕੇ ਆ ਵੀ ਉਹਨਾਂ ਦੇ ਇਲਾਕੇ ਦੇ ਵਿੱਚ ਕੋਈ ਛੋਟਾ ਮੋਟਾ ਡਰੱਗ ਪੈਡਲਰ ਸੀਗਾ ਜਾਂ ਨਸ਼ਾ ਤਸਕਰ ਸੀ, ਉਹਦੇ ਨਾਲ ਉਹਨਾਂ ਦੀ ਖਲਾਸੀ ਹੋ ਰਹੀ ਆ, ਉਹਨਾਂ ਦਾ ਛੁਟਕਾਰਾ ਹੋ ਰਿਹਾ ਆ। ਪਰ ਇਹ ਤੁਹਾਨੂੰ ਲੱਗਦਾ ਨਹੀਂ ਪਈ ਛੋਟੇ ਮੋਟੇ ਦੱਬ ਜਾਣਗੇ ਤਾਂ ਵੱਡੇ ਤਾਂ ਅਜੇ ਉਦਾਂ ਹੀ ਰਹਿ ਜਾਣਗੇ? ਤੁਸੀਂ ਅੱਜ ਜੇ ਬੰਦ ਕਰ ਦੋਗੇ, 3 ਮਹੀਨੇ ਦਾ ਤੁਸੀਂ ਸਮਾਂ ਲਿਆ, 1 ਮਹੀਨਾ ਲੰਘ ਗਿਆ, 2 ਮਹੀਨੇ ਬਾਅਦ ਤੁਸੀਂ ਇਹ ਸ਼ਾਇਦ ਜੰਗ ਬੰਦ ਕਰ ਦਿੱਤੀ ਜਾਂ ਸਾਲ ਬਾਅਦ ਬੰਦ ਕਰ ਦਿੱਤੀ ਜਾਂ ਤੁਹਾਡੇ ਸਰਕਾਰ ਤੋਂ ਬਾਅਦ ਇਹ ਜੰਗ ਬੰਦ ਹੋ ਗਈ, ਤੇ ਜਿਹੜੇ ਵੱਡੇ ਆ ਕੇ ਫੇਰ ਲੱਗ ਪੈਣਗੇ ਤੇ ਫਿਰ ਨਸ਼ਿਆਂ ਦਾ ਫਿਰ ਫਾਇਦਾ ਕੀ ਹੋ ਗਿਆ? ਤੁਹਾਨੂੰ ਕਿਹਨੇ ਪੁੱਛਣਾ ਫਿਰ? ਸੋ ਇਹ ਚੀਜ਼ਾਂ ਜਿਹੜੀਆਂ ਆ, ਵੱਡੇ ਮਗਰਮੱਛਾਂ ਨੂੰ ਫੜਨ ਵਾਲੀਆਂ ਆ, ਵੱਡੇ ਮਗਰਮੱਛਾਂ ਦੇ ਖਿਲਾਫ ਕਾਰਵਾਈ ਕਰਨ ਵਾਲੀਆਂ, ਤਾਂ ਇਹ ਕੰਮ ਚੱਲਣਾ ਆ, ਤਾਂ ਹੀ ਲੋਕਾਂ ਨੇ ਤੁਹਾਡੇ ਗੁਣ ਗਾਣੇ ਆ, ਜੇ ਇਹਦਾ ਚੰਗੀ ਤਰ੍ਹਾਂ ਸਫਾਇਆ ਕਰੋਗੇ। ਬਾਕੀ ਡਰੱਗ ਜਨਗਣਨਾ ਕਿਵੇਂ ਕਰੋਗੇ, ਇਹਦਾ ਥੋੜਾ ਤਰੀਕਾ ਦੱਸ ਦਿੰਦੇ ਤੇ ਚੰਗੀ ਗੱਲ ਸੀਗੀ। ਬਾਕੀ ਹੁਣ ਸ਼ੁਰੂਆਤ ਨਵੀਂ ਕੀਤੀ ਆ ਤੁਸੀਂ, ਇਹ ਪਹਿਲ ਕੀਤੀ ਆ, ਇਹਦੇ ਬਾਰੇ ਹੌਲੀ ਹੌਲੀ ਸਰਕਾਰ ਦੱਸੇਗੀ ਵੀ ਇਹਨੂੰ ਕਿਵੇਂ ਕਰਨਾ, ਕਿ ਕੌਣ ਕਰੂਗਾ ਜਨਗਣਨਾ, ਕੀ ਇਹ ਸਰਕਾਰੀ ਸਕੂਲ ਦੇ ਮੁਲਾਜ਼ਮ ਹੋਣਗੇ, ਟੀਚਰ ਹੋਣਗੇ, ਜਾਂ ਜਿਹੜੇ BLO ਲਾਏ ਹੁੰਦੇ ਆ, ਜਿਵੇਂ ਉਹ ਜਨਗਣਨਾ ਆਮ ਕਰਦੇ ਆ ਕਿ ਆਬਾਦੀ ਦੀ ਜਨਗਣਨਾ ਕਰਦੇ ਆ, ਕੀ ਉਸੇ ਤਰੀਕੇ ਨਾਲ ਕਰਨਗੇ? ਕੀ ਆਧਾਰ ਹੋਊਗਾ, ਕੀ ਬੇਸ ਹੋਊਗਾ, ਕੀ ਕ੍ਰਾਈਟੇਰੀਆ ਹੋਊਗਾ ਇਹਦੇ ਜਨਗਣਨਾ ਦਾ? ਇਹ ਲੜਾਈ ਦਾ ਕਾਰਨ ਤਾਂ ਨਹੀਂ ਬਣਨਗੇ? ਬਹੁਤ ਗੱਲਾਂ ਜਿਹੜੀਆਂ ਇਹ ਸਵਾਲ ਖੜੇ ਕਰਦੀਆਂ ਆ, ਬਾਕੀ ਆਉਣ ਵਾਲਾ ਸਮਾਂ ਦੱਸੂਗਾ।
ਜੀ ਬਿਲਕੁਲ। ਉੱਥੇ ਸ਼ੇਰਗਿੱਲ ਜੀ, ਇੰਡਸਟਰੀ ਨੂੰ ਲੈ ਕੇ ਵੀ ਜਿਹੜਾ ਹੈ ਆਪਾਂ ਚਰਚਾ ਕਰ ਲੈਂਦੇ ਹਾਂ ਕਿ ਇੰਡਸਟਰੀ ਦੇ ਵਿੱਚ ਨਵੀਂ ਪਾਲਿਸੀ ਜਿਹੜੀ ਹੈ Punjab ਸਰਕਾਰ ਲੈ ਕੇ ਆ ਰਹੀ ਹੈ ਤੇ ਇਸ ਲਈ 250 ਕਰੋੜ ਦਾ ਬਜਟ ਰੱਖਿਆ ਗਿਆ ਹੈ। ਕੀ ਲੱਗਦਾ ਹੈ ਕਿ ਹੁਣ ਜਿਸ ਤਰ੍ਹਾਂ ਤੁਸੀਂ ਵੀ ਗੱਲ ਕਰ ਰਹੇ ਸੀ ਕਿ ਲੁਧਿਆਣਾ ਜ਼ਿਮਨੀ ਚੋਣ ਵੀ ਆ ਰਹੀ ਹੈ, ਉਸ ਨੂੰ ਵੀ ਖਾਸ ਰੱਖਦਿਆਂ ਇਹ ਬਜਟ ਕਿਤੇ ਨਾ ਕਿਤੇ ਤਿਆਰ ਕੀਤਾ ਗਿਆ Punjab ਸਰਕਾਰ ਦੇ ਵੱਲੋਂ। ਸੋ ਇੰਡਸਟਰੀ ਨੂੰ ਮੁੱਖ ਰੱਖਦਿਆਂ ਹੁਣ ਕੀ ਕੁਝ ਆਪਾਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਆਪ ਨੂੰ ਫਾਇਦਾ ਹੋ ਸਕਦਾ ਹੈ?
ਦੇਖੋ, ਇੰਡਸਟਰੀ ਆਉਣੀ Punjab ਵਿੱਚ ਬਹੁਤ ਜ਼ਰੂਰੀ ਆ।
ਜੀ।
ਜਦੋਂ ਦੀ ਸਰਕਾਰ ਆਈ ਆ, ਇਹ ਜੋ ਮਰਜ਼ੀ ਕਹੀ ਜਾਣ ਪਈ ਇੰਨੇ ਹਜ਼ਾਰ ਕਰੋੜ ਦਾ ਇਨਵੈਸਟ ਹੋ ਗਿਆ, ਇੰਨੇ ਹਜ਼ਾਰ ਕਰੋੜ ਦਾ, ਸਹੀ ਮਾਇਨੇ 'ਚ ਕੋਈ ਇਹਨਾਂ ਦਾ ਕੋਲ ਵਾਈਟ ਪੇਪਰ ਜਾਰੀ ਨਹੀਂ ਕੀਤਾ ਤਾਂ ਨਾ ਹੀ ਇਹਨਾਂ ਨੇ ਕੋਈ ਸਹੀ ਅੰਕੜੇ ਦੱਸੇ ਆ। Punjab ਦੇ ਸਿਰ ਤੇ 3.75 ਲੱਖ ਕਰੋੜ, ਜਿਵੇਂ ਮੈਂ ਦੱਸਿਆ 3,78,000 ਕਰੋੜ ਦਾ ਕਰਜ਼ਾ ਆ। ਕਰੋੜ ਟੈਕਸ ਦਾ ਵਿਆਜ ਚੁਕਾਉਣ ਦੇ ਲੰਘ ਜਾਂਦਾ ਹੈ, 54% GDP ਕਰਜ਼ ਵਿੱਚ ਹੀ ਜਾਂਦੀ ਆ। ਦੂਸਰਾ ਸਭ ਤੋਂ ਵੱਡਾ ਕਰਜ਼ਾਈ ਸਟੇਟ ਬਣ ਚੁੱਕਾ ਆ Punjab.
ਜੀ।
ਇਹੋ ਜਿਹੇ ਵਿੱਚ ਜਿੰਨਾ ਚਿਰ ਕੋਈ ਇੰਡਸਟਰੀ ਨਹੀਂ ਆਉਂਦੀ, ਜਿੰਨਾ ਚਿਰ ਕੋਈ ਇਨਵੈਸਟਮੈਂਟ ਨਹੀਂ ਹੁੰਦਾ, ਇੱਥੇ ਬੇਰੁਜ਼ਗਾਰੀ ਦੇ ਨਹੀਂ ਮਿਟਦੀ, ਰੁਜ਼ਗਾਰ ਨਹੀਂ ਮਿਲਦਾ, ਜਨਰੇਟ ਨਹੀਂ ਹੁੰਦਾ, GDP ਉੱਪਰ ਨਹੀਂ ਜਾਂਦੀ, ਓਨਾ ਚਿਰ ਕੋਈ ਇਹਦਾ ਚਾਰਾ ਨਹੀਂ ਹੈਗਾ ਇਹ ਜਿਹੜਾ ਇੰਨਾ ਕਰਜ਼ਾ ਲਾਹੁਣ ਦਾ। ਜੇ ਕਹੇ ਵੀ ਮੈਂ ਕਰਜ਼ਾ ਇਸ ਤਰੀਕੇ ਨਾਲ ਲਾਹ ਦਿਆਂਗਾ ਜਾਂ ਆਪਣੇ ਕੋਲੋਂ ਜਿੰਨੀ ਕੁ ਆਮਦਨ ਆਉਂਦੀ ਆ ਉਹਦੇ ਹਿਸਾਬ ਨਾਲ ਮੈਂ ਵਿਆਜ ਲਾਹੀ ਜਾਊਂਗਾ ਜਾਂ ਮੂਲ ਲਾਹੂੰਗਾ, ਉਹ ਨਹੀਂ ਲਿੱਥ ਸਕਦਾ ਜਿੰਨਾ ਚਿਰ ਵੱਡੀ ਇੰਡਸਟਰੀ ਨਹੀਂ ਆਉਂਦੀ। ਇੰਡਸਟਰੀ ਨੂੰ ਉਤਸ਼ਾਹਤ ਕਰਨਾ ਇੰਡਸਟਰੀ ਨੂੰ ਖਿੱਚਣਾ, ਇਹ ਇਹਦੇ ਦੇ ਸਿਰ ਤੇ, Punjab ਸਰਕਾਰ ਦੇ ਸਿਰ ਤੇ ਆ। ਬਾਕੀ ਲੁਧਿਆਣੇ ਦੇ ਵਿੱਚ ਚੋਣ ਵੀ ਆ ਰਹੀ ਆ, ਉਸ ਚੋਣ ਨੂੰ ਮੁੱਖ ਰੱਖ ਕੇ ਵੀ ਸ਼ਾਇਦ ਕੀਤਾ ਹੋਊਗਾ, ਪਰ ਨਹੀਂ ਵੀ ਆਪਾਂ ਕਹਿ ਸਕਦੇ ਚੋਣ ਨੂੰ ਮੁੱਖ ਰੱਖ ਕੇ ਆ। ਓਵਰਆਲ Punjab ਦੇ ਵਿੱਚ ਇੰਡਸਟਰੀ ਆਉਣੀ ਚਾਹੀਦੀ ਆ। ਇੰਡਸਟਰੀ ਬੇਸਡ Punjab ਤਾਂ ਹੈ ਨਹੀਂ, Punjab ਹੈਗਾ agro based state. Agro based ਹੋਣ ਦੇ ਨਾਲ ਨਾਲ ਇਹਦੇ ਨਾਲ ਜੇ ਐਗਰੋ ਬੇਸਡ ਇੰਡਸਟਰੀ ਆ ਜਾਵੇ ਤੇ ਫਿਰ ਕਿਆ ਬਾਤ ਹੈ। ਇਹਦੇ ਲਈ ਇਹਨਾਂ ਨੂੰ ਸੈਂਟਰ ਨਾਲ ਵੀ ਗੱਲ ਕਰਨੀ ਚਾਹੀਦੀ ਆ ਤੇ ਉੱਥੋਂ ਵੀ ਇਹੋ ਜਿਹੇ ਪ੍ਰੋਜੈਕਟ ਲਿਆਉਣੇ ਚਾਹੀਦੇ ਆ।
ਜੀ, ਉੱਥੇ ਇੱਕ ਇਹ ਵੀ ਆਪਾਂ ਟੌਪਿਕ ਲੈ ਲੈਂਦੇ ਹਾਂ ਕਿ ਇਸ ਵਾਰ ਟੈਕਸ ਨੂੰ ਲੈ ਕੇ ਕੋਈ ਜਿਹੜਾ ਨਹੀਂ ਉਸ ਦੇ ਵਿੱਚ ਵਾਧਾ ਕੀਤਾ ਗਿਆ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਇਹ ਕਿਤੇ ਨਾ ਕਿਤੇ ਰਾਹਤ ਜ਼ਰੂਰ ਦਿੱਤੀ ਹੈ ਇੱਥੇ?
ਇਹ ਜ਼ਰੂਰ ਰਾਹਤ ਮਿਲੀ ਆ ਜੀ। ਜਿਹੜਾ ਪੇਸ਼ੇਵਰ ਬੰਦਾ ਆ, ਨੌਕਰੀ ਪੇਸ਼ੇ ਵਾਲਾ ਬੰਦਾ ਆ, ਜਿਹੜਾ ਮੁਲਾਜ਼ਮ ਬੰਦਾ ਆ, ਉਹਦੇ ਲਈ ਇਹ ਰਾਹਤ ਵਾਲੀ ਗੱਲ ਆ ਵੀ ਕੋਈ ਟੈਕਸ ਨਹੀਂ ਲਾਇਆ। ਹਰਿਆਣੇ ਦਾ ਵੀ ਬਜਟ ਪੇਸ਼ ਹੋਇਆ ਸੀ, ਉਹਦੇ 'ਚ ਵੀ ਕੋਈ ਟੈਕਸ ਨਹੀਂ ਲਾਇਆ ਸੀ। ਚੰਗੀ ਗੱਲ ਹੈ ਨਹੀਂ ਲਾਇਆ ਪਰ ਫਿਰ ਰੈਵਨਿਊ ਕਿੱਥੋਂ ਆਊਗਾ, ਇਹ ਵੀ ਗੱਲ ਹੈਗੀ।
ਸਾਰਾ ਕੁਝ ਤਾਂ ਇਹ ਫ੍ਰੀ ਦੇ ਰਹੇ, ਫ੍ਰੀ ਦੇ ਰਹੇ।
ਸਾਰਾ ਕੁਝ ਫ੍ਰੀ ਦੇ ਰਹੇ ਆ, ਸਬਸਿਡੀਆਂ ਦੇ ਰਹੇ ਆ, ਸਭ ਕੁਝ ਫ੍ਰੀ ਦੇ ਵਿੱਚ ਜਾ ਰਿਹਾ ਤੇ ਟੈਕਸ ਕੋਈ ਲਾ ਨਹੀਂ ਰਹੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਹ ਨਾ ਨਾ ਹੋਵੇ ਵੀ ਤੇਲ ਮਹਿੰਗਾ ਕਰਤਾ, ਡੀਜ਼ਲ ਪੈਟਰੋਲ ਤੇ ਉਹਨਾਂ ਜਿੰਨਾ ਕੁ ਟੈਕਸ ਨਹੀਂ ਲਾਇਆ ਉਹਦੇ ਬਦਲੇ ਵਿੱਚ ਜਾਂ ਉਹਦੀ ਇਵਜ਼ ਦੇ ਵਿੱਚ ਇਹਨਾਂ ਨੇ ਪੈਟਰੋਲ ਦੇ ਉੱਤੇ ਵੈਟ ਵਧਾਤਾ, ਤੇ ਫਿਰ ਗੱਲ ਤਾਂ ਉੱਥੇ ਆ ਗਈ।
ਕੰਨ ਇਧਰੋਂ ਨਹੀਂ ਫੜਿਆ, ਦੂਜੇ ਪਾਸਿਓਂ ਫੜ ਲਿਆ।
ਗੱਲ ਤਾਂ ਆਹੀ ਹੈ ਨਾ ਫਿਰ। ਇਹ ਚੀਜ਼ਾਂ ਕਰਨਗੇ ਤਾਂ ਫਿਰ ਇਹ ਵੀ ਇਹਨਾਂ ਦੇ ਉਲਟ ਜਾਊਗੀ ਗੱਲ। ਜੇ ਟੈਕਸ ਨਹੀਂ ਲਾਇਆ ਤਾਂ ਚੰਗੀ ਗੱਲ ਹੈ, ਪਰ ਇਹਨਾਂ ਦੇ ਕੋਲ ਰੈਵਨਿਊ ਜਨਰੇਟ ਹੋਣ ਦੇ ਸਾਧਨ ਹੋਣਗੇ ਤਾਂ ਹੀ। ਹੁਣ ਪਹਿਲਾਂ ਤਾਂ ਬਹੁਤ ਦਮਗੱਜੇ ਮਾਰਦੇ ਸੀਗੇ ਵੀ ਅਸੀਂ ਮਾਈਨਿੰਗ ਚੋਂ ਇੰਨੇ ਪੈਸੇ ਕਮਾ ਲਾਂਗੇ, ਸ਼ਰਾਬ ਚੋਂ ਇੰਨੇ ਪੈਸੇ ਕਮਾ ਲਾਂਗੇ। ਅੱਜ ਉਹ ਕਿਤੇ ਗੱਲ ਹੈ ਹੀ ਨਹੀਂ ਕੋਈ ਬਜਟ ਦੇ ਵਿੱਚ ਹੈਗੀ ਗੱਲ ਕੋਈ ਸ਼ਰਾਬ ਪਾਲਿਸੀ ਚੋਂ ਇੰਨੇ ਪੈਸੇ ਆ ਜਾਊਗੇ ਸਾਡੇ ਕੋਲ?
ਨਹੀਂ।
ਮਾਈਨਿੰਗ ਪਾਲਿਸੀ ਚ ਆ ਜਾਊਗੀ, ਕਿਤੇ ਗੱਲ ਕਹੀ ਨਹੀਂ ਹੈਗੀ। ਸੋ ਇਹਦਾ ਮਤਲਬ ਇਹਨਾਂ ਨੇ ਡਿਲੂਟ ਕਰਤੀ ਸਾਰੀ ਗੱਲ, ਉਹ ਡਿਲੂਟ ਹੋ ਗਈ ਆ। ਅੱਗੋਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਰੈਵਨਿਊ ਦਾ ਸਾਧਨ ਦਿਸ ਨਹੀਂ ਰਿਹਾ, ਤੇ ਫਿਰ ਇਹਨਾਂ ਦੇ ਨਾਲ ਨਾਲ ਟੈਕਸ ਕੋਈ ਲਾਇਆ ਨਹੀਂ ਤੇ ਨਵਾਂ ਫੰਡ ਕੋਈ ਜਨਰੇਟ ਦਿਸਦਾ ਨਹੀਂ ਹੈ, ਤੇ ਬੀਬੀਆਂ ਨੂੰ ਕਿੱਥੋਂ ਮਿਲਣਾ? ਇੰਡਸਟਰੀ ਆਉਂਦੀ ਦਿਸਦੀ ਨਹੀਂ ਹੈ। ਇੰਡਸਟਰੀ ਵਾਸਤੇ ਉਤਸ਼ਾਹਤ ਕਰਦੇ ਫਿਰਦੇ ਆ। ਜੇ ਆ ਜਾਊਗੀ ਤਾਂ ਚੰਗੀ ਗੱਲ ਹੈ। Punjab ਵਿੱਚ ਇਨਵੈਸਟ ਹੋਣਾ ਬਹੁਤ ਜ਼ਰੂਰੀ ਗੱਲ ਹੈ। ਜੇ ਪੈਸਾ ਕਿਤੇ ਆਊਗਾ ਤਾਂ ਤਾਂ ਹੀ Punjab ਪ੍ਰਫੁੱਲਤ ਹੋਊਗਾ। ਕਰਦੇ ਕੋਸ਼ਿਸ਼, ਦੇਖੋ ਜੇ ਇਹਨਾਂ ਕੋਲ ਸਾਲ ਖੰਡ ਪਿਆ ਜੇ ਕੀ ਕਰਦੇ, ਦੇਖੇ ਦੇਖਦੇ।
ਜੀ ਬਿਲਕੁਲ। ਸੋ ਕੁੱਲ ਮਿਲਾ ਕੇ ਹੁਣ ਦੇਖਣਾ ਹੋਵੇਗਾ ਕਿ ਆਪ ਸਰਕਾਰ ਕਿਸ ਤਰੀਕੇ ਜੋ ਇਹ ਬਜਟ ਦਾ ਐਲਾਨ ਕੀਤਾ ਹੈ ਆਪਣਾ ਪੂਰੇ ਕਿਸ ਤਰੀਕੇ ਕਰਦੀ ਹੈ ਵਾਅਦੇ, ਕਿਉਂਕਿ ਇੱਕ ਪਾਸੇ ਇਹ ਐਲਾਨ ਤਾਂ ਕਰ ਦਿੱਤੇ ਸਿਹਤ ਸਹੂਲਤਾਂ ਨੂੰ ਲੈ ਕੇ, ਖੇਡਾਂ ਨੂੰ ਲੈ ਕੇ, ਹੋਰ ਜਿਹੜੇ ਪਿੰਡਾਂ ਦਾ ਵਿਕਾਸ ਹੈ ਉਸ ਚੀਜ਼ ਨੂੰ ਲੈ ਕੇ, ਲੇਕਿਨ ਕਰਜ਼ਾ ਜਿਹੜਾ Punjab ਸਿਰ ਚੜਿਆ ਹੋਇਆ ਹੈ ਉਹ ਕਿਸ ਤਰੀਕੇ ਇਸ ਨੂੰ ਟੈਕਲ ਕਰੇਗੀ Punjab ਸਰਕਾਰ, ਇਸ ਨੂੰ ਨਿਬੇੜੇਗੀ ਜਾਂ ਫਿਰ ਹੋਰ ਜਿਹੜੇ ਐਲਾਨ ਕਰ ਰਹੀ ਹੈ ਉਹਨਾਂ ਵੱਲ ਧਿਆਨ ਦਿੱਤਾ ਜਾਵੇਗਾ। ਸੋ ਇਹ ਤਮਾਮ ਚੀਜ਼ਾਂ ਦੇਖਣੀਆਂ ਹੋਣਗੀਆਂ। ਤੇ ਹੁਣ Punjab ਸਰਕਾਰ ਜਿਹੜਾ ਡਰੱਗ ਜਨਗਣਨਾ ਨੂੰ ਲੈ ਕੇ ਵੀ ਉਹਨਾਂ ਨੇ ਗੱਲ ਆਖੀ ਹੈ, ਇਸ ਨੂੰ ਕਿਸ ਤਰੀਕੇ ਦੇ ਨਾਲ ਸਿਸਟਮੈਟਿਕਲੀ ਅੱਗੇ ਲੈ ਕੇ ਚੱਲਦੀ ਹੈ ਉਹ ਵੀ ਕਾਫੀ ਅਹਿਮ ਹੋਵੇਗਾ ਦੇਖਣਾ। ਸੋ ਅੱਜ ਦਾ ਬਜਟ ਬਾਰੇ ਤੁਹਾਡੇ ਕੀ ਵਿਚਾਰ ਹੈ, ਤੁਹਾਡੀ ਕੀ ਰਾਏ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੀ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਹੋਰ ਕੀ ਜਾਣਕਾਰੀ ਜਿਹੜੀ ਹੈ ਇਸ ਪੂਰੇ ਬਜਟ ਦੇ ਨਾਲ ਜੁੜੀ ਤੁਹਾਡੇ ਤੱਕ ਅਸੀਂ ਹੋਰ ਵੀ ਅੱਗੇ ਸਾਂਝੀ ਕਰਦੇ ਰਹਾਂਗੇ। ਫਿਲਹਾਲ ਦੇ ਲਈ ਸਾਨੂੰ ਦਿਓ ਇਜਾਜ਼ਤ ਤੇ ਜੁੜੇ ਰਹੋ Ajit WebTV ਦੇ ਨਾਲ। ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। Khabran De aar paar ਪ੍ਰੋਗਰਾਮ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਸੋ ਇਸ ਪ੍ਰੋਗਰਾਮ ਦੇ ਵਿੱਚ ਅੱਜ ਖਾਸ ਚਰਚਾ ਕਰਾਂਗੇ ਬਜਟ ਦੇ ਉੱਤੇ। ਜੀ ਹਾਂ, Punjab ਸਰਕਾਰ ਦੇ ਵੱਲੋਂ ਜੋ ਹੈ ਆਪਣਾ ਚੌਥਾ ਬਜਟ ਪੇਸ਼ ਕਰ ਦਿੱਤਾ ਗਿਆ ਹੈ। ਸੋ ਇਸ ਤੇ ਤਮਾਮ ਚਰਚਾ ਕਰਾਂਗੇ ਤੇ ਚਰਚਾ ਕਰਨ ਦੇ ਲਈ